ਮੁੱਖ ਮੰਤਰੀ ਦੇ ਨਾਲ ਜਿਹੜੀ ਮੀਟਿੰਗ ਹੋ ਰਹੀ ਸੀ ਚੰਡੀਗੜ੍ਹ 'ਚ, ਉਹਦੇ 'ਚ ਜੋ ਮੁੱਖ ਮੰਤਰੀ ਸਾਹਿਬ ਦਾ ਵਰਤਾਰਾ ਸੀ ਜਥੇਬੰਦੀਆਂ ਦੇ ਨਾਲ, ਬੜਾ ਨਿੰਦਣਯੋਗ ਹੈ। ਕਿਹਾ ਜ਼ਰੂਰ ਜਾਂਦਾ ਕਿ ਗੁੱਸੇ 'ਚ ਕਿਹਾ ਗਿਆ, ਪਰ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਖੁਦਕੁਸ਼ੀਆਂ ਵੀ ਕਰ ਰਹੇ ਹੈ ਕਰਜ਼ੇ ਦੇ ਬੋਝ ਤੇ, ਔਰ ਨੌਜਵਾਨ ਜਿਹੜਾ ਓਵਰਡੋਜ਼ ਦੇ ਨਾਲ, ਨਸ਼ਿਆਂ ਦੇ ਨਾਲ, ਅਖਬਾਰਾਂ 'ਚ ਪੜ੍ਹਦੇ ਆ ਰੋਜ਼ ਇੱਕ ਨਾ ਓਵਰਡੋਜ਼ ਜਾਂ ਟੀਕੇ ਲਾ ਕੇ ਮਰਦਾ। ਕੇਂਦਰ ਦੀ ਸਰਕਾਰ ਔਰ ਚਾਹੇ ਪੰਜਾਬ ਦੀ, ਦੋਵੇਂ ਸਰਕਾਰਾਂ ਜ਼ਿੰਮੇਵਾਰ ਨੇ ਔਰ ਸੁਹਿਰਦ ਹੋ ਕੇ। ਔਰ ਅਸੀਂ ਦੇਖਦੇ ਤਕਰੀਬਨ ਡੱਲਾ ਸਾਹਿਬ ਜਿਹੜੇ ਕਿ ਬਾਰਡਰ ਤੇ ਬੈਠੇ ਨੇ, ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ, ਤਕਰੀਬਨ ਸੌ ਦਿਨ ਹੋ ਗਏ। ਨਾ ਕੇਂਦਰ ਦੀ ਸਰਕਾਰ ਦੇ ਕੰਨਾਂ 'ਚ ਜੂੰ ਸਰਕੀ ਹੈ, ਨਾ ਪੰਜਾਬ ਦੀ। ਪੰਜਾਬ ਦੇ ਮੁੱਖ ਮੰਤਰੀ ਨੇ ਬੁਲਾਏ ਜ਼ਰੂਰ ਔਰ ਉਹਨਾਂ ਨੂੰ ਬੇਆਬਰੀ ਹੋ ਕੇ ਉਹਨਾਂ ਨੂੰ ਕੱਢਿਆ ਔਰ ਆਪ ਮੀਟਿੰਗ 'ਚੋਂ ਗੁੱਸੇ 'ਚ ਹੋ ਕੇ ਚਲੇ ਗਏ। ਬੜਾ ਨਿੰਦਣਯੋਗ ਹੈ। ਇਸ ਲਈ ਇਹਨਾਂ ਨੂੰ ਚੇਤੇ ਰਹਿਣਾ ਚਾਹੀਦਾ ਕਿ ਆਪ ਵਾਲਿਆਂ ਨੂੰ, ਜੇ ਲੋਕ ਕਾਂਗਰਸ ਅਤੇ ਅਕਾਲੀਆਂ ਨੂੰ ਬਦਲਾ ਸਕਦੇ ਨੇ ਤਾਂ ਤੁਹਾਡੇ ਵੀ ਦਿਨ ਦੂਰ ਨਹੀਂ ਹੈ। ਤੁਹਾਨੂੰ ਸਬਕ ਸਿੱਖਣਾ ਚਾਹੀਦਾ ਦਿੱਲੀ ਦੀ ਸਰਕਾਰ ਹਾਰ ਤੋਂ ਬਾਅਦ ਦਿੱਲੀ ਦੇ ਲੋਕਾਂ ਨੂੰ, ਜਿਹਦਾ ਕੇਜਰੀਵਾਲ ਤੇ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਸੀ, ਬੜਾ ਮਾਣ ਕਰਦੇ ਸੀ, ਔਰ ਉਹ ਮਾਡਲ ਪੰਜਾਬ ਚ ਲਾਉਣਾ ਚਾਹੁੰਦੇ ਨੇ। ਦਿੱਲੀ 'ਚ ਤਾਂ ਮਾਡਲ ਲੋਕਾਂ ਨੇ ਰਿਜੈਕਟ ਕਰਤਾ। ਔਰ ਤੁਸੀਂ ਸੋਚਿਓ, ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦੇ ਲੋਕਾਂ ਨੇ ਜਿਵੇਂ ਸਾਡੀ ਪਾਰਟੀ ਨੂੰ ਇੱਕ ਪਾਸੇ ਕਰ ਦਿੱਤਾ ਸੱਤਾ 'ਚੋਂ, ਤੁਹਾਡੇ ਵੀ ਦਿਨ ਦੂਰ ਨਹੀਂ ਹੈ। ਇਸ ਲਈ ਹੋਸ਼ ਕਰੋ ਔਰ ਪੰਜਾਬ ਦੇ ਲੋਕਾਂ ਨਾਲ, ਹਰ ਵਰਗ ਦੇ ਲੋਕਾਂ ਨਾਲ ਕੀਤੇ ਹੋਏ ਵਾਅਦੇ, ਚਾਹੇ ਕਿਸਾਨ ਖੇਤ ਮਜ਼ਦੂਰਾਂ ਦੇ ਨੇ, ਬੇਰੁਜ਼ਗਾਰੀ ਦਾ ਮਸਲਾ ਹੈ, ਨਸ਼ਿਆਂ ਦਾ ਮਸਲਾ ਹੈ, ਸਕਾਲਰਸ਼ਿਪ ਦੇ ਇਸ਼ੂ ਦਾ ਮਸਲਾ ਹੈ, ਜਾਲੀ ਸਰਟੀਫਿਕੇਟਾਂ ਦਾ ਹੈ ਔਰ ਗਰੀਬ ਲੋਕਾਂ ਦੇ ਨਰੇਗਾ ਦਾ ਮਸਲਾ, ਇਸ ਕਈ ਇਹ ਮਸਲੇ ਜਿਹੜੇ ਹੈ ਪਹਿਲ ਦੇ ਆਧਾਰ ਤੇ ਉੱਤੇ ਸੀ ਤੁਸੀਂ ਦੂਰ ਕਰੋ। ਇਹ ਮੈਂ ਬੇਨਤੀ ਕਰਾਂਗਾ ਮਾਨ ਸਾਹਿਬ ਔਰ ਸ ਪਾਰਟੀ ਸੁਪਰੀਮੋ ਔਰ ਸੈਂਟਰ ਦੀ ਸਰਕਾਰ ਮੋਦੀ ਸਾਹਿਬ ਨੂੰ ਵੀ ਕਿ ਪੰਜਾਬ ਵੱਲ ਧਿਆਨ ਦਿਓ। ਪੰਜਾਬ ਦਾ ਸੂਬਾ ਬਾਰਡਰ ਦਾ ਸੂਬਾ ਹੈ ਔਰ ਪੰਜਾਬ ਜਿੱਥੇ ਕਰਜ਼ਿਆਂ ਦੇ ਸਰਕਾਰਾਂ ਨੇ ਤਿੰਨ ਲੱਖ ਕਰਜ਼ਾ ਲੈ ਕੇ ਲੋਕਾਂ ਨੂੰ ਰਾਹਤ, ਲੋਕਾਂ ਨੂੰ ਸਬਸਿਡੀਆਂ, ਲੋਕਾਂ ਨੂੰ ਲੁਭਾਵਣੇ ਸਹੂਲਤਾਂ ਦਿੰਦੇ ਨੇ, ਪਰ ਉਧਰ ਦੂਸਰੇ ਪਾਸੇ ਵੀ ਧਿਆਨ ਦੇਣ ਦੀ ਜ਼ਰੂਰਤ ਹੈ, ਜਿੱਥੇ ਪੰਜਾਬ ਦਾ ਹਰ ਪਿੰਡ ਦਾ ਹਰ ਨਾਗਰਿਕ ਕਰਜ਼ੇ ਦੇ ਬੋਝ ਥੱਲੇ ਹੈ। ਜੇ ਸਰਕਾਰ ਤਿੰਨ ਲੱਖ ਕਰੋੜ ਰੁਪਏ ਦੇ ਕਰਜ਼ਾ ਲੈ ਚੁੱਕੀ ਹੈ ਔਰ ਗਾਹਾਂ ਕਰਜ਼ਿਆਂ ਦੇ ਲਾਏ ਤੇ ਆ ਬਿਜਲੀ ਦੀ ਸਬਸਿਡੀ, ਦੂਸਰੀ ਫਰੀ ਸਰਵਿਸ, ਔਰ ਜਿੱਥੇ ਟਾਇਰ ਪਾਉਣ ਨੂੰ ਟਰਾਂਸਪੋਰਟ 'ਚ ਬੱਸਾਂ ਲਈ ਟਾਇਰ ਪਾਉਣ ਨੂੰ ਪੈਸੇ ਨਹੀਂ ਹੈ, ਇਹੋ ਜਿਹੇ ਮਸਲੇ ਬਹੁਤ ਖੜ੍ਹੇ ਨੇ। ਇਸ ਲਈ ਬੇਨਤੀ ਹੈ, ਜਿਹੜਾ ਕਿਸਾਨਾਂ ਨਾਲ ਵਰਤੀਰਾ ਕੀਤਾ ਤਾਂ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਨੂੰ, ਜਿਹੜੇ ਅਧਿਆਪਕ ਦੇ ਇੱਕ ਬੇਟੇ ਨੇ ਔਰ ਕਿਸਾਨ ਵੀ ਨੇ, ਇਹਨਾਂ ਤੋਂ ਬੁਲਾ ਕੇ ਮਾਫੀ ਮੰਗਣੀ ਚਾਹੀਦੀ ਹੈ ਔਰ ਇਸ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਖੇਤ ਮਜ਼ਦੂਰ ਕਿਸਾਨਾਂ ਦੇ ਮਸਲੇ, ਬੇਰੁਜ਼ਗਾਰੀ ਦਾ ਮਸਲਾ, ਨਸ਼ਿਆਂ ਦਾ ਮਸਲਾ, ਗੈਰ ਕਾਨੂੰਨੀ ਸ਼ਰਾਬ ਦੇ ਜਿਹੜੀਆਂ ਡਿਸਟਿਲਰੀਆਂ ਚੱਲਦੀਆਂ ਉਹਨਾਂ ਦੋਸ਼ੀਆਂ ਨੂੰ ਦੇ ਖਿਲਾਫ ਕੇਸ ਕਰਨ ਦਾ, ਸਕਾਲਰਸ਼ਿਪ ਖਾਣ ਵਾਲਿਆਂ ਦਾ, ਇਹ ਕਿ ਜਿਹੇ ਜਿਹੜੇ ਮਸਲੇ ਨੇ ਉਹਨਾਂ ਤੇ ਐਕਸ਼ਨ ਲਵੇ, ਨਹੀਂ ਤੁਹਾਡਾ ਵੀ ਹਸ਼ਰ ਜੋ ਰੀਸੈਂਟਲੀ ਦਿੱਲੀ ਦੇ ਲੋਕਾਂ ਨੇ ਕੀਤਾ ਤੇ ਪੰਜਾਬ ਦੇ ਵਿੱਚ ਵੀ ਲੋਕ ਰਾਜ ਦੇ ਵਿੱਚ ਹੰਕਾਰ ਨਹੀਂ ਹੁੰਦਾ, ਸੇਵਾ ਭਾਵਨਾ ਨਾਲ ਕੰਮ ਕਰਨਾ ਚਾਹੀਦਾ। ਮੈਂ ਅਪੀਲ ਕਰਦਾ ਦੋਨਾਂ ਸਰਕਾਰਾਂ ਨੂੰ ਕਿ ਸਮਾਂ ਥੋੜ੍ਹਾ ਰਹਿ ਗਿਆ, ਕੁਛ ਕਰ ਦੋਗੇ ਤਾਂ ਬਚ ਜਾਓਗੇ, ਨਹੀਂ ਕਰੋਗੇ ਤਾਂ ਤੁਹਾਡਾ ਵੀ ਹਾਲ ਲੋਕਾਂ ਨੇ ਜਿਵੇਂ ਦੂਸਰਿਆਂ ਨੂੰ ਬਦਲ ਬਦਲਿਆ ਤਾਂ ਤੁਹਾਨੂੰ ਵੀ ਬਦਲ, ਇਹ ਚੇਤੇ ਰੱਖਣਾ ਚਾਹੀਦਾ ਮਾਨ ਸਾਹਿਬ।